ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੀ, ਸ਼੍ਰੀ ਮੁਕਤਸਰ ਸਾਹਿਬ ਤੋਂ ਖਬਰ ਜਿਹੜੀ ਆ ਰਹੀ ਹੈ ਕਿ ਇੱਕ ਭਾਰੀ ਐਕਸੀਡੈਂਟ ਹੋਇਆ ਬਲੈਰੋ ਕੈਂਪਰ ਗੱਡੀ ਅਤੇ ਰੋਡਵੇਜ ਬੱਸ ਦਾ। ਦੱਸਿਆ ਜਾ ਰਿਹਾ ਕਿ ਬਲੈਰੋ ਕੈਂਪਰ ਗੱਡੀ ਜੋ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕੋਟਕਪੂਰਾ ਇਕਾਈ ਦੀ ਹੈ, ਜਿਸ ਦੇ ਵਿੱਚ ਸਵਾਰ ਦੋ ਵਿਅਕਤੀ ਦੱਸੇ ਜਾ ਰਹੇ ਨੇ, ਇੱਕ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ ਔਰ ਇੱਕ ਗੰਭੀਰ ਜ਼ਖਮੀ ਹੈ, ਜਿਸ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਣ ਮੁਤਾਬਕ ਇਹ ਸਾਹਮਣੇ ਆਇਆ ਕਿ ਏਕਤਾ ਉਗਰਾਹਾਂ ਕੋਟਕਪੂਰਾ ਇਕਾਈ ਦੇ ਇਹ ਦੋ ਵਿਅਕਤੀ ਜੋ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਬੀਜ ਵੰਡਣ ਵਾਸਤੇ ਗਏ ਸਨ ਔਰ ਵਾਪਸੀ ਵੇਲੇ ਸ਼੍ਰੀ ਮੁਕਤਸਰ ਸਾਹਿਬ ਤੋਂ ਕੋਟਕਪੂਰਾ ਵੱਲ ਜਾਂਦਿਆਂ ਦੂਜੇ ਪਾਸੇ ਆਉਂਦੀ ਰੋਡਵੇਜ ਬੱਸ ਜੋ ਅੰਮ੍ਰਿਤਸਰ ਤੋਂ ਗਿੱਦੜਬਾਹਾ ਚੱਲਦੀ ਹੈ, ਉਸ ਬੱਸ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ ਹੈ ਔਰ ਮੌਕੇ ਤੇ ਇੱਕ ਵਿਅਕਤੀ ਦੀ ਮੌਤ ਔਰ ਇੱਕ ਜ਼ਖਮੀ ਦੱਸਿਆ ਜਾ ਰਿਹਾ। ਜ਼ਖਮੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਔਰ ਜਿਸ ਦੀ ਮੌਕੇ ਤੇ ਮੌਤ ਹੋਈ ਆ, ਉਸ ਦੀ ਜਿਹੜੀ ਡੈੱਡ ਬੋਡੀ ਨੂੰ ਮੋਰਚਰੀ ਸ਼੍ਰੀ ਮੁਕਤਸਰ ਸਾਹਿਬ ਦੇ ਸਿਵਲ ਹਸਪਤਾਲ ਵਿਖੇ ਜਮ੍ਹਾਂ ਕਰਵਾ ਦਿੱਤਾ ਗਿਆ। ਔਰ ਮੌਕੇ ਤੇ ਪਹੁੰਚੇ ਹੋਏ ਪੁਲਿਸ ਅਧਿਕਾਰੀਆਂ ਦਾ ਅਤੇ ਲੋਕਾਂ ਦਾ ਕੀ ਕਹਿਣਾ ਹੈ ਇਸ ਮਾਮਲੇ ਦੇ ਵਿੱਚ? ਉਹ ਕੱਲ ਸ਼ਾਮ 6:30 ਵਜੇ ਦੇਰ ਰਾਤ ਦੀ ਗੱਲ ਦੱਸੀ ਜਾ ਰਹੀ ਹੈ। ਲੋਕਾਂ ਦੇ ਮੁਤਾਬਕ ਜੋ ਸਫ਼ਰ ਕਰ ਰਹੀਆਂ ਸਵਾਰੀਆਂ ਸੀ, ਉਹਨਾਂ ਨੇ ਵੀ ਆਪਣੀ ਜਾਣਕਾਰੀ ਦਿੱਤੀ ਆ ਔਰ ਪੁਲਿਸ ਅਧਿਕਾਰੀਆਂ ਦੀ ਵੀ ਜਾਣਕਾਰੀ ਸਾਹਮਣੇ ਆਈ ਹੈ। ਮੌਕੇ ਤੇ ਪਹੁੰਚੇ ਅਧਿਕਾਰੀਆਂ ਦਾ ਕੀ ਕਹਿਣਾ, ਆਓ ਤੁਹਾਡੇ ਨਾਲ ਰੂਬਰੂ ਕਰਵਾਉਣੇ ਆ ਗੱਲਬਾਤ, ਕੀ ਕਹਿਣਾ ਇਹਨਾਂ ਦਾ।
ਸਾਨੂੰ ਸਦਰ ਮੁਕਤਸਰ ਥਾਣੇ ਤੋਂ ਨੋਟ ਹੋਇਆ ਸੀ। ਮੈਂ ਤੇ ਹੌਲਦਾਰ ਇਕਬਾਲ ਸਿੰਘ ਦੋਨੇ ਡਿਊਟੀ ਅਫਸਰ ਸੀ। ਅਸੀਂ ਮੌਕੇ ਤੇ ਪਹੁੰਚੇ ਹਾਂ। ਸਾਡੀ ਸੜਕ ਸੁਰੱਖਿਆ ਫੋਰਸ ਨੇ ਦੱਸਿਆ ਕਿ ਇੱਕ ਬੰਦਾ ਮੌਕੇ ਤੇ ਡੈੱਡ ਹੋ ਗਿਆ ਸੀ, ਇੱਕ ਬੰਦਾ ਜਿਹੜਾ ਸੀਰੀਅਸ ਹੈ। ਜਿਹੜਾ ਸੀਰੀਅਸ ਹੈ, ਉਹਨੂੰ ਬਾਂਸਲ ਨਰਸਿੰਗ ਹੋਮ 'ਚ ਐਡਮਿਟ ਕਰਾਇਆ ਗਿਆ ਤੇ ਦੂਜੀ ਡੈੱਡ ਬੋਡੀ ਹੈ ਜਿਹੜੀ ਮੋਰਚਰੀ 'ਚ ਰਖਾ ਦਿੱਤੀ ਗਈ ਹੈ। ਉਹਨਾਂ ਦੇ ਆਉਣ ਤੇ ਜੋ ਵੀ ਕਾਰਵਾਈ ਹੋਊਗੀ, ਬਣਦੀ ਕਾਰਵਾਈ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਹੈ।
ਇਹ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ? ਕਿਸ ਤਰ੍ਹਾਂ ਦੇ ਨਾਲ ਵਾਪਰਿਆ? ਕੁਝ ਮੁੱਢਲੀ ਜਾਣਕਾਰੀ ਹੋਵੇ।
ਇਹ ਕਰੀਬ 6:30 ਦੀ ਘਟਨਾ ਹੈ ਜੀ। ਇਹ ਤਾਂ ਜਿਹੜੇ ਮੌਕੇ ਤੇ ਸੀ ਉਹੀ ਦੱਸ ਸਕਦੇ ਆ, ਪਰ ਜਿਹੜੀ ਭਾਰਤੀ ਕਿਸਾਨ ਯੂਨੀਅਨ ਦੀ ਗੱਡੀ ਸੀ, ਮੌਕੇ ਤੇ ਪਹੁੰਚੇ ਲੋਕਾਂ ਤੋਂ ਪਤਾ ਲੱਗਿਆ ਕਿ ਉਹ ਕਿਸੇ ਚੀਜ਼ ਨੂੰ ਕ੍ਰਾਸ ਕਰ ਰਹੀ ਸੀ, ਕ੍ਰਾਸ ਕਰਨੇ ਕਰਕੇ ਦੂਜੀ ਸਾਈਡ ਤੇ ਗਈ ਹੈ। ਮੂਹਰੋਂ ਰੋਡਵੇਜ ਦੀ ਬੱਸ ਆ ਰਹੀ ਸੀ, ਜਿਹਦਾ ਨੰਬਰ ਹੈ PB 04 AA 7491 ਤੇ ਜਿਹੜੀ ਬਲੈਰੋ ਕੈਂਪਰ ਸੀ, ਇਹਦਾ ਨੰਬਰ ਹੈ PB 15C 8184। ਭਾਰਤੀ ਕਿਸਾਨ ਯੂਨੀਅਨ ਏਕਤਾ ਇਕਾਈ ਗਰੁੱਪ ਕੋਟਕਪੂਰਾ ਦੀ ਗੱਡੀ ਹੈ।
ਇਹ ਚੱਲੀ ਕਿੱਧਰ ਨੂੰ ਸੀਗੀ ਜਿਹੜੀ ਪਿਕਅਪ ਸੀਗੀ ਜੀ?
ਪਿਕਅਪ ਮੁਕਤਸਰ ਤੋਂ ਕੋਟਕਪੂਰੇ ਨੂੰ ਜਾ ਰਹੀ ਸੀ ਜੀ ਤੇ ਜਿਹੜੀ ਰੋਡਵੇਜ ਦੀ ਬੱਸ ਆ, ਉਹ ਅੰਮ੍ਰਿਤਸਰ ਤੋਂ ਚੱਲੀ ਸੀ, ਵਾਇਆ ਕੋਟਕਪੂਰਾ ਮੁਕਤਸਰ ਹੋ ਕੇ ਵਾਇਆ ਗਿੱਦੜਬਾਹਾ, ਸੌਰੀ, ਗਿੱਦੜਬਾਹਾ ਉਹਨੇ ਸਟਾਪ ਕਰਨਾ।
ਇਹ ਦੋ ਜਣੇ ਸੀ ਪਿਕਅਪ ਦੇ ਵਿੱਚ ਜੀ?
ਸਾਨੂੰ ਜੋ ਪਤਾ ਲੱਗਾ, ਉਹਦੇ ਮੁਤਾਬਕ ਦੋ ਜਣੇ ਸੀ।
ਤੇ ਬੱਸਾਂ ਵਾਲਿਆਂ ਦੇ ਵੀ ਕੋਈ ਸਵਾਰੀਆਂ ਦੇ ਸੱਟਾਂ ਲੱਗੀਆਂ ਹੈਗੀਆਂ ਜੀ ਕੁਛ?
ਉਹਦੇ ਬਾਰੇ ਅਸੀਂ ਉੱਥੇ ਜਾ ਕੇ ਜਾਂਚ ਕਰ ਰਹੇ ਹਾਂ ਜੀ, ਜਾ ਕੇ ਪਤਾ ਲੱਗੇਗਾ।
ਕੋਈ ਪਛਾਣ ਹੋਈ ਹੈ ਜੀ ਇਹਨਾਂ ਦਾ, ਕੀ ਨਾਮ ਹੈ, ਕਿ ਕੋਟਕਪੂਰੇ ਦੇ ਰਹਿਣਾ ਜਾਂ ਆਸੇ-ਪਾਸੇ ਕੋਟਕਪੂਰੇ ਤੋਂ ਪਿੰਡਾਂ ਦੇ ਰਹਿਣ ਵਾਲੇ?
ਨਹੀਂ ਜੀ, ਇਹ ਕਿਸੇ ਪਿੰਡ ਦੇ ਰਹਿਣ ਵਾਲੇ ਆ, ਇਹਨਾਂ ਦੀ ਹਜੇ ਪਹਿਚਾਣ ਨਹੀਂ ਹੋ ਸਕੀ ਕਿ ਅਸੀਂ ਮੌਕੇ ਤੇ ਜਾ ਰਹੇ ਹਾਂ ਹਸਪੀਟਲ, ਉੱਥੇ ਜਾ ਕੇ ਪਹਿਚਾਣ ਨਹੀਂ, ਇਹਨੂੰ ਸਾਸੀ ਦੇਖੀ ਨਹੀਂ ਜੀ, ਉਹ ਸਾਸੀ ਇਹਦੇ ਬਾਰੇ ਕੁਝ ਨਹੀਂ ਦੱਸਿਆ।
ਕਿੰਨੀ ਕੁ ਉਮਰ ਕਿੰਨੀ ਕੁ ਲੱਗਦੀ ਹੈ ਦੇਖਣ 'ਚ ਜੀ?
ਬਾਈ ਜੀ, ਮੈਂ ਸਫ਼ਰ ਕਰ ਰਿਹਾ ਸੀ ਇਹ ਬੱਸ ਦੇ ਵਿੱਚ। ਇਹ ਰੋਡਵੇਜ ਬੱਸ ਆਪਦੀ ਥਾਂ ਤੇ ਆਪਦੀ ਸਾਈਡ 'ਤੇ ਸਹੀ ਆਈ ਜਾਂਦੀ ਸੀਗੀ ਤੇ ਅੱਗੋਂ ਪਿਕਅਪ ਗੱਡੀ ਟਰੈਕਟਰ ਵਾਲ ਨੂੰ ਕ੍ਰਾਸ ਕਰਦਾ ਪਿਆ ਸੀਗਾ। ਉਹਨਾਂ ਨੇ ਰੋਂਗ ਸਾਈਡ ਤੇ ਜਾ ਕੇ ਉਹਨਾਂ ਨੇ ਇਹਦੇ ਨਾਲ ਟੱਕਰ ਮਾਰੀ ਰੋਡਵੇਜ ਬੱਸ ਦੇ ਨਾਲ।
ਕਿੱਥੋਂ ਆ ਰਹੀ ਸੀ ਜਿਹੜੀ ਪਿਕਅਪ ਸੀ, ਮਗਰੋਂ ਆ ਰਹੀ ਸੀ ਜਾਂ ਕੋਈ ਇਹਨਾਂ ਦੇ ਆਹਮਣੇ ਸਾਹਮਣੇ ਟੱਕਰ ਹੋਈ ਹੈ?
ਜਿਹੜੀ ਵੀਰੇ ਰੋਡਵੇਜ ਗੱਡੀ ਹੈ, ਇਹ ਕੋਟਕਪੂਰੇ ਵਾਲੇ ਪਾਸੇ ਤੋਂ ਆ ਰਹੀ ਸੀਗੀ। ਜਿਹੜੀ ਪਿਕਅਪ ਗੱਡੀ ਹੈ, ਉਹ ਮੁਕਤਸਰ ਵਾਲੀ ਸਾਈਡ ਤੋਂ ਆ ਰਹੀ ਸੀਗੀ। ਪਿਕਅਪ ਗੱਡੀ ਦੇ ਮੂਹਰਲੇ ਪਾਸੇ ਜਿਹੜਾ ਹੈਗਾ ਉਹ ਟਰੈਕਟਰ ਆਈ ਜਾਂਦਾ ਸੀਗਾ, ਟਰੈਕਟਰ ਨੂੰ ਪਾਸ ਕਰਦਾ ਪਿਆ ਸੀ ਉਹ।
ਕਿੰਨੇ ਕੁ ਜ਼ਖਮੀ ਹੋਏ ਆ? ਜ਼ਖਮੀਆਂ ਦਾ ਪਤਾ ਲੱਗਿਆ ਜੀ?
ਹਜੇ ਤੱਕ ਕੋਈ ਕਨਫਰਮ ਨਹੀਂ ਹੋਇਆ ਜੀ।
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਦੀ ਹੈ?
ਇਹ ਲਗਭਗ 6, 6:30 ਵਜੇ ਦੇ ਲੱਗੇ ਬੰਨੇ ਜੀ।
ਅੱਛਾ, ਕਿਵੇਂ ਸਪੀਡ ਓਵਰ ਸੀਗੀ ਜਾਂ ਮੰਨ ਲਓ ਵੈਸੇ?
ਪਿਕਅਪ ਗੱਡੀ ਦੀ ਓਵਰ ਸਪੀਡ ਸੀਗੀ ਜੀ।
ਹਾਂ, ਕਿੰਨੇ ਜਾਣੇ ਸੀ, ਕੋਈ ਪਤਾ ਲੱਗਿਆ ਉਹਦੇ ਵਿੱਚ ਪਿਕਅਪ ਦੇ ਵਿੱਚ?
ਚਾਰ ਤੋਂ ਪੰਜ ਬੰਦੇ ਲਗਭਗ, ਕੋਈ ਕਨਫਰਮ ਨਹੀਂ ਹੋਇਆ ਜੀ।
ਸਵਾਰੀਆਂ ਤੇ ਤਾਂ ਨਹੀਂ ਸੱਟਾਂ ਲੱਗੀਆਂ?
ਸਵਾਰੀਆਂ ਦੇ ਥੋੜੀ ਬਹੁਤੀ ਹੈਗੀ ਹੈ, ਮਾੜੀ ਮੋਟੀ ਕੋਈ ਖਰੋਚ ਹੈਗੀ ਹੈ, ਕੋਈ ਜ਼ਿਆਦਾ ਨਹੀਂ ਹੈਗੀ।
ਪੁਲਿਸ ਆ ਗਈ ਇਸ ਮੌਕੇ ਤੇ?
ਹਾਂਜੀ, ਮੌਕੇ ਤੇ ਪੁਲਿਸ ਆ ਗਈ ਸੀ, ਐਸਐਸਐਫ ਜਿਹੜੀ ਆਪਣੀ ਹੈਗੀ ਟਾਸਕ ਫੋਰਸ, ਉਹ ਆ ਗਈ ਸੀ।
ਮੇਰਾ ਨਾਮ ਜੀ ਜੀਵਨ ਸਿੰਘ ਹੈ ਜੀ, ਪਿੰਡ ਉਦੇਕਰਨ, ਸੀਨੀਅਰ ਮੀਤ ਪ੍ਰਧਾਨ ਸਿੱਧੂਪੁਰਾ ਇਕਾਈ ਦੇ ਸੀਨੀਅਰ ਪ੍ਰਧਾਨ ਹੈ ਜੀ। ਮੈਂ ਇੱਥੇ ਕੁਦਰਤੀ ਮੈਨੂੰ ਫੋਨ ਆਇਆ ਜੀ ਕਿ ਆਪਣੇ ਯੂਨੀਅਨ ਦੇ ਉਸ ਨੁਮਾਇੰਦਿਆਂ ਦਾ, ਕਹਿੰਦੇ ਤੁਹਾਡੇ ਪਿੰਡ ਐਕਸੀਡੈਂਟ ਹੋ ਗਿਆ, ਵੀ ਜਲਦੀ ਪਹੁੰਚੋ ਉੱਥੇ। ਮੈਂ ਇੱਥੇ ਪਹੁੰਚ ਤੇ ਪਤਾ ਲੱਗ ਕੀਤਾ ਕੋਈ ਹਰਜੀਤ ਸਿੰਘ ਉਗਰਾਹਾਂ ਗਰੁੱਪ ਦੇ ਆਪਣੇ ਹੈਗੇ ਆ ਜਥੇਬੰਦੀ ਦੇ, ਹਰਜੀਤ ਸਿੰਘ ਕੋਈ ਡੈਥ ਹੋ ਗਈ ਹੈ। ਇੱਕ ਮੁੰਡਾ ਹੋਰ ਹੈ ਨਾਲ, ਉਹ ਸੀਰੀਅਸ ਹੈ ਜੀ, ਆਪਣੇ ਐਡਮਿਟ ਹੈ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ। ਤੇ ਅਸੀਂ ਦੇਖਿਆ ਆ ਕੇ, ਹੁਣ ਅਸੀਂ ਆ ਕੇ ਦੇਖ ਰਹੇ ਹਾਂ ਇੱਥੇ ਬਹੁਤ ਜ਼ਿਆਦਾ ਰਸ਼ ਹੈ ਤੇ ਸਮਝ ਨਹੀਂ ਆਈ ਵੀ ਕਿਵੇਂ ਹੋਇਆ, ਇਹ ਪਤਾ ਕਰਨ ਦੇ ਦੱਸਦੇ ਨੇ ਹੁਣੇ।
ਪਤਾ ਚੱਲਿਆ ਕਿੱਥੋਂ ਆ ਰਹੇ ਸੀ, ਕਿੱਥੇ ਜਾ
ਨਹੀਂ ਜੀ, ਇਹ ਪਤਾ ਲੱਗਿਆ ਹੁਣ ਆ ਕੇ, ਬਸ ਜਸਟ ਮੈਂ ਖੜਾ ਹੀ ਹਾਂ ਜੀ, ਮੈਨੂੰ ਪਤਾ ਲੱਗਿਆ, ਮੈਂ ਹੈਲਪ ਕਰਨ ਲਈ ਐਸ ਉਹਨਾਂ ਦੀ।
ਪਰਿਵਾਰ ਵਾਲਿਆਂ ਨੂੰ ਇਤਲਾਹ ਦੇ ਦਿੱਤੀ ਗਈ ਹੈ?
ਸਰ ਜੀ ਦੇਖੋ, ਹੁਣ ਮੈਂ ਦੇਖ ਰਿਹਾ ਵੀ ਕੀ ਦਿੱਤੀ ਕਿ ਨਹੀਂ ਦਿੱਤੀ, ਉਹ ਮੈਂ ਦੁਬਾਰਾ ਹੁਣ ਦੇਊਂਗਾ ਜੀ।
ਹਾਂਜੀ।
ਅਸੀਂ ਗੱਡੀ ਦੇ ਮਗਰ ਹੀ ਸੀ ਪਿੱਛੇ।
ਹਾਂਜੀ ਹਾਂਜੀ।
ਇਹ ਗੱਡੀ ਗਾਂਹ ਹੀ ਠੀਕ ਹੈ, ਅੱਗੇ ਟਰੈਕਟਰ ਵਾਲਾ ਆਪਣੇ ਰੂੜੀ ਵੱਜੀ ਹੋਈ ਪੰਦੇ ਕ੍ਰੈਸ਼ਰ।
ਠੀਕ ਹੈ। ਹਾਂਜੀ ਹਾਂਜੀ।
ਹੁੰਦੇ ਨਹੀਂ ਕਿ ਲੈਂਟਰ ਵਾਲੀ ਮਸ਼ੀਨ। ਲੈਂਟਰ ਵਾਲੀ ਮਸ਼ੀਨ।
ਠੀਕ ਹੈ ਜੀ।
ਠੀਕ ਹੈ, ਉਧਰੋਂ ਬੱਸ ਆ ਰਹੀ ਸੀਗੀ।
ਠੀਕ ਹੈ।
ਉਹ ਦੂਜੀ ਗੱਡੀ ਕਿਸਾਨ ਯੂਨੀਅਨ ਗੱਡੀ ਨੂੰ ਕ੍ਰਾਸ ਕੀਤੀ ਗੱਡੀ।
ਠੀਕ ਹੈ ਜੀ।
ਟਰੈਕਟਰ ਕ੍ਰਾਸ ਕੀਤਾ।
ਠੀਕ ਹੈ ਜੀ।
ਉਹ ਟੱਕਰ ਹੋ ਗਈ।
ਨਹੀਂ, ਇਹ ਗੱਡੀ ਆਪਣੀ ਤਾਂ ਆਪਦੀ ਸਾਈਡ ਤੇ ਸਹੀ ਆਈ ਜਾਂਦੀ ਸੀਗੀ।
ਬੱਸ ਸਾਈਡ ਤੇ ਸੀਗੀ।
ਠੀਕ ਹੈ।
ਠੀਕ ਹੈ, ਇਹ ਬੱਸ ਨੇ ਆਪਣੀ ਸਪੀਡ ਤੇ ਆਉਣਾ ਹੀ ਆਉਣਾ ਜਿਹੜੀ ਆ ਰਹੀ ਹੈ।
ਹਾਂਜੀ।
ਠੀਕ ਹੈ, ਇਹਨਾਂ ਨੇ ਕ੍ਰਾਸ ਕੀਤਾ ਜੀ।
ਠੀਕ ਹੈ।
ਟਰੈਕਟਰ ਨੂੰ ਕ੍ਰਾਸ ਕੀਤਾ, ਟਰੈਕਟਰ ਵਾਲਾ ਭੈਣ ਸਾਡੀ ਵੀ ਲਾਈਟ ਭੰਨ ਗਿਆ।
ਨਹੀਂ, ਦੱਸਦੇ ਨਾਲੇ ਉਹਦੇ ਕਹਿੰਦੇ ਲਾਈਟਾਂ ਹੈ ਨਹੀਂ ਸੀਗੀਆਂ ਪਿਕਅਪ ਦੇ।
ਨਹੀਂ, ਲਾਈਟਾਂ ਜਗਦੀਆਂ।
ਲਾਈਟਾਂ ਜਗਦੀਆਂ।
ਲਾਈਟਾਂ ਜਗਦੀਆਂ ਸੀ।
ਅੱਛਾ, ਲਿਆ ਕੇ ਮਤਲਬ ਉਹਨੇ ਰੋਂਗ ਸਾਈਡ ਉਹਨੇ ਲਿਆ ਕੇ ਮਾਰਿਆ।
ਓਏ ਕ੍ਰੋਸ ਕ੍ਰੋਸ ਕਰਕੇ ਯਾਰ, ਟਰੈਕਟਰ ਜਿਵੇਂ ਸੜਕ ਦੇ ਵਿਚਾਲੇ ਜਾਂਦਾ ਨਾ ਟਰੈਕਟਰ ਵਾਲਾ, ਉਹਨੂੰ ਜਦੋਂ ਕ੍ਰੋਸ ਕੀਤਾ ਉਦੋਂ ਇਹ ਆਮੋ ਸਾਹਮਣੇ ਐਕਸੀਡੈਂਟ ਹੋ ਗਿਆ।
ਹਾਂ, ਹਾਂ। ਮਤਲਬ ਉਹ ਓਵਰਟੇਕ ਕਰਦਾ ਸੀਗਾ ਟਰੈਕਟਰ ਨੂੰ?
ਆਮੋ ਸਾਹਮਣੇ।
ਠੀਕ ਹੈ, ਉਹ ਪਿਕਅਪ ਵਾਲੇ ਤੋਂ ਕੰਟਰੋਲ ਨਹੀਂ ਹੋਈ।
ਹਾਂ, ਇਹ ਚੀਜ਼।
ਠੀਕ ਹੈ।
ਉਹ ਤਾਂ ਬਹੁਤ ਸੀਰੀਅਸ ਆ ਬੰਦਾ।